ਇਹ ਕਿੱਸਾ ਜਿੰਨੀ ਛੇਤੀ ਖ਼ਤਮ ਹੋਵੇ, ਓਨਾ ਹੀ ਚੰਗਾ। ਪਰ, ਪਰ, ਪਰ ਮੈਂ ਕੀ ਕਰਾਂ? ਉਹ ਬੇਹੋਸ਼ ਹੋਣ ਵਾਲੀ ਹੋ ਗਈ। ਕਹਿੰਦੇ ਜਦੋਂ ਥੋੜ੍ਹੀ ਜਿੰਨੀ ਵੀ ਚਿਣਗ ਸਾਡੇ ਅੰਦਰ ਕਿਸੇ ਦੀ ਫਿਕਰਮੰਦੀ ਲਈ ਪਈ ਹੁੰਦੀ ਆ, ਤਾਂ ਇਸ ਦਾ ਮਤਲਬ ਹੁੰਦਾ ਹੈ ਕਿ ਸਾਡੇ ਵਿੱਚ ਜਿਊਣ ਦਾ ਮਾਦਾ ਹੈ, ਜੋ ਕਿ ਜ਼ਿੰਦਗੀ ਦੇ ਕਿਸੇ ਨਾ ਕਿਸੇ ਰਾਹ 'ਤੇ ਜ਼ਰੂਰ ਲੈ ਕੇ ਜਾਵੇਗਾ। ਜਿੱਥੋਂ ਸਾਹਮਣੇ ਮੰਜ਼ਿਲ ਹੋਵੇਗੀ, ਬਸ ਉਸ ਮਾਦੇ ਦੀ ਆਵਾਜ਼ ਨੂੰ ਸੁਣਨਾ ਹੁੰਦਾ। ਜੋ ਸੁਣ ਗਿਆ ਉਹ ਆਰ, ਨਹੀਂ ਤਾਂ ਫਿਰ ਪਾਰ। ਮਤਲਬ ਜ਼ਿੰਦਗੀ ਤੋਂ ਹੱਥ ਧੋ ਬੈਠਦੇ ਆਂ ਤੇ ਪਿੱਛੇ ਰਹਿ ਗਿਆ ਉਹ ਸੰਸਾਰ ਜੋ ਉਹਦੇ ਨਾਲ ਜੁੜਿਆ ਸੀ, ਜਿਹਦੇ 'ਚੋਂ ਕਿਸੇ ਨੂੰ ਫਰਕ ਪਿਆ, ਕਿਸੇ ਨੂੰ ਨਹੀਂ ਪਿਆ। ਜਾਣ ਵਾਲਾ ਤਾਂ ਗਿਆ, ਪਰ ਜੇ ਅਸੀਂ ਪਲ ਛਿਣ ਲਈ ਇਹ ਸੋਚ ਲਈਏ ਕਿ ਕੋਈ ਤਾਂ ਦੁਨੀਆ ਵਿੱਚ ਹੈ ਜੋ ਉਸਨੂੰ ਪਿਆਰ ਕਰਦਾ, ਉਹਦੀ ਪਰਵਾਹ ਕਰਦਾ, ਜੋ ਉਹਦੇ ਲਈ ਜਿਊਣਾ ਚਾਹੁੰਦਾ, ਫਿਰ ਦਿਮਾਗ ਦੀ ਬੱਤੀ ਜਗ ਪੈਂਦੀ, ਬੁਝਦੀ ਨਹੀਂ। ਬਸ ਇਹੀ ਜ਼ਿੰਦਗੀ ਦਾ ਫੰਡਾ ਏ। ਤਾਰਾ ਪਰੀ ਨੂੰ ਸਕੂਲ ਛੱਡ ਕੇ ਕਿਵੇਂ ਘਰ ਪਹੁੰਚੀ, ਉਹਨੂੰ ਕੁਝ ਪਤਾ ਨਹੀਂ। ਉਹ ਸੋਚਣ ਲੱਗੀ ਕਿ ਉਹ ਘਰ ਕਿਵੇਂ ਪਹੁੰਚੀ, ਉਸਨੂੰ ਕਿਸੇ ਨੇ ਪਹੁੰਚਾਇਆ ਜਾਂ ਫਿਰ ਉਹ ਖੁਦ ਹੀ ਵਾਪਸ ਆ ਗਈ। ਇਹ ਘਰ ਦੀ ਵਾਪਸੀ ਉਹਦੇ ਲਈ ਬਹੁਤ ਸਾਰੇ ਸਵਾਲ ਖੜ੍ਹੇ ਕਰ ਰਹੀ ਸੀ। ਉਹ ਕਿਉਂ ਘਰ ਆ ਗਈ? ਅੱਜ ਤਾਂ ਉਹ ਆਪਣੀ ਜ਼ਿੰਦਗੀ ਦੇ ਸਾਰੇ ਝਮੇਲੇ ਖ਼ਤਮ ਕਰਨ ਗਈ ਸੀ, ਫਿਰ ਮੈਂ ਘਰ ਕਿਵੇਂ ਆ ਗਈ? ਇਹ ਸੋਚਦੇ-ਸੋਚਦੇ ਉਹਦੀ ਨਿਗਾਹ ਘਰ ਵਿੱਚ ਲੱਗੇ ਕਲੌਕ ਉੱਪਰ ਚਲੀ ਗਈ। ਟਾਈਮ ਦੇਖਿਆ ਤੇ ਨਾਲ ਹੀ ਉਹਨੂੰ ਆਪਣੀ ਬੱਚੀ ਦਾ ਖਿਆਲ ਆਇਆ। ਉਹਦਾ ਕੀ ਕਸੂਰ ਆ? ਉਹ ਤਾਂ ਮੇਰੀ ਰਾਹ ਦੇਖਦੀ ਹੋਊ। ਮੇਰੇ ਬਿਨਾਂ ਕੌਣ ਉਹਨੂੰ ਸਕੂਲ ਤੋਂ ਲੈਣ ਜਾਊ? ਉਹਨੂੰ ਲੋਰੀ ਕੌਣ ਸੁਣਾਊ, ਕੌਣ ਜਗਾਊ? ਬਸ ਇਹੀ ਆਵਾਜ਼ਾਂ ਬਾਰ-ਬਾਰ ਉਹਦੇ ਕੰਨ ਵਿੱਚ ਗੂੰਜ ਰਹੀਆਂ ਸਨ। ਓ ਮਾਈ ਗੌਡ, 3 ਤਾਂ ਵੱਜਣ ਵਾਲੇ ਨੇ। ਪਰੀ ਦੇ ਫਿਕਰ ਵਿੱਚ ਉਹਦਾ ਮੌਤ ਤੋਂ ਧਿਆਨ ਹਟ ਗਿਆ। ਉਹ ਆਰਾਮ ਨਾਲ ਸੋਫੇ 'ਤੇ ਬੈਠ ਗਈ। ਉਸਨੇ ਜੋ ਗੱਲਾਂ ਹੜਬੜਾਹਟ ਵਿੱਚ ਸੋਚੀਆਂ ਸਨ, ਉਹਨਾਂ ਨੂੰ ਬੜੀ ਰੂਹ ਨਾਲ ਸੋਚਣ ਲੱਗੀ। ਸੱਚਮੁੱਚ ਮੇਰੀ ਪਰੀ ਨੂੰ 3 ਵਜੇ ਸਕੂਲ ਤੋਂ ਕੌਣ ਲੈ ਕੇ ਆਵੇਗਾ? ਇਹ ਸੋਚਦੇ ਹੀ ਉਹਦੀ ਧੜਕਣ ਵੱਧ ਗਈ ਤੇ ਇੱਕਦਮ ਖੜ੍ਹੀ ਹੋ ਗਈ। ਦਰਵਾਜ਼ੇ ਦੀ ਘੰਟੀ ਕਿਸ ਨੇ ਮਾਰੀ? ਕਿਸ ਦੀ ਦਸਤਕ ਹੋ ਸਕਦੀ ਹੈ? ਬੁਝੇ ਮਨ ਨਾਲ ਜਾ ਕੇ ਦਰਵਾਜ਼ਾ ਖੋਲ੍ਹਿਆ, ਦੇਖਿਆ ਸਾਹਮਣੇ ਉਹਦੀ ਦੋਸਤ ਖੜ੍ਹੀ ਸੀ। ਉਹਨੂੰ ਦੇਖਦੇ ਸਾਰ ਉਹਦੀਆਂ ਭੁੱਬਾਂ ਨਿਕਲ ਗਈਆਂ ਤੇ ਉਹਦੇ ਗਲੇ ਲੱਗ ਕੇ ਰੋਣ ਲੱਗੀ। ਮੈਂ ਜਿਊਣਾ ਨਹੀਂ ਚਾਹੁੰਦੀ, ਮੈਨੂੰ ਮੌਤ ਦੇ ਦਿਓ, ਮੈਂ ਮਰ ਜਾਣਾ। ਮੈਂ ਹੋਰ ਦੁੱਖ ਨਹੀਂ ਸਹਿਣ ਕਰ ਸਕਦੀ। ਤਾਰਾ ਰੋਂਦੀ ਹੋਈ ਲਗਾਤਾਰ ਵਿਰਲਾਪ ਕਰ ਰਹੀ ਸੀ। ਉਹਦੀ ਦੋਸਤ ਉਹਨੂੰ ਹੌਸਲਾ ਦੇਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਤਾਰਾ ਦਾ ਅੰਦਰ ਦੁੱਖਾਂ ਨਾਲ ਇੰਨਾ ਭਰਿਆ ਪਿਆ ਸੀ ਕਿ ਜਵਾਲਾਮੁਖੀ ਦੀ ਤਰ੍ਹਾਂ ਫਟ ਗਈ। ਉਹਦਾ ਅੰਦਰਲਾ ਸੈਲਾਬ ਰੁਕਣ ਦਾ ਨਾਮ ਨਹੀਂ ਸੀ ਲੈ ਰਿਹਾ। ਫਿਰ ਉਹਦੇ ਦੋਸਤ ਨੇ ਤਾਰਾ ਨੂੰ ਪਰੀ ਦਾ ਚੇਤਾ ਕਰਵਾਇਆ ਕਿ ਜੇ ਉਹ ਇਸ ਤਰ੍ਹਾਂ ਕਰੇਗੀ ਤਾਂ ਬੱਚੀ ਦਾ ਕੀ ਬਣੇਗਾ, ਕਿਉਂਕਿ ਉਹਦਾ ਬਾਪ ਤਾਂ ਪਹਿਲਾਂ ਹੀ ਛੱਡ ਕੇ ਚਲਾ ਗਿਆ, ਹੁਣ ਤੂੰ ਹੀ ਪਰੀ ਦਾ ਸਹਾਰਾ ਏਂ।
ਜਿਊਣ ਲਈ ਤਾਂ ਇਹ ਪੇੜ-ਪੌਦੇ ਵੀ ਖਾਣੇ-ਪਾਣੀ ਦਾ ਪ੍ਰਬੰਧ ਕਰ ਲੈਂਦੇ ਆ, ਜਿਹੜੇ ਸਦਾ ਅਡੋਲ ਖੜ੍ਹੇ ਰਹਿੰਦੇ ਆ। ਮਨੁੱਖ ਤਾਂ ਫਿਰ ਘੁੰਮ-ਫਿਰ ਕੇ ਆਪਣੀਆਂ ਭਾਵਨਾਵਾਂ, ਆਪਣੀਆਂ ਵਸਤਾਂ ਦਾ ਆਦਾਨ-ਪ੍ਰਦਾਨ ਕਰ ਲੈਂਦਾ ਹੈ। ਫਿਰ ਕੁਦਰਤ ਥੋੜ੍ਹੀ ਜਿਹੀ ਆਸ਼ਾ ਜਿਊਣ ਦੀ ਜ਼ਰੂਰ ਦਿੰਦੀ ਹੈ, ਪਰ ਜਿਹੜੇ ਸੰਘਰਸ਼ ਨਹੀਂ ਕਰ ਪਾਉਂਦੇ, ਸ਼ਾਇਦ ਸਮਝੌਤਿਆਂ ਵਿੱਚ ਹੀ ਜ਼ਿੰਦਗੀ ਬਸਰ ਕਰ ਦਿੰਦੇ ਆ। ਉਹ ਇੱਕ ਦਿਨ ਜੀਵਨ ਲੀਲਾ ਖ਼ਤਮ ਕਰਨ ਵਿੱਚ ਵਿਸ਼ਵਾਸ ਰੱਖਦੇ ਆ। ਇਹਦੇ ਵਿੱਚ ਉਹਨਾਂ ਦਾ ਦੋਸ਼ ਨਹੀਂ ਹੁੰਦਾ। ਸਾਡੇ ਕੁਝ ਸਮਾਜਿਕ ਬਣਤਰ ਹੀ ਇਸ ਪ੍ਰਕਾਰ ਦੀ ਹੁੰਦੀ ਹੈ ਕਿ ਪੀੜ੍ਹੀ ਦਰ ਪੀੜ੍ਹੀ ਚੱਲੀਆਂ ਆ ਰਹੀਆਂ ਕਦਰਾਂ-ਕੀਮਤਾਂ, ਰੀਤੀ-ਰਿਵਾਜ ਸਾਨੂੰ ਕੁਝ ਅਜਿਹਾ ਕੁਝ ਮੰਨਣ ਲਈ ਮਜਬੂਰ ਕਰ ਦਿੰਦੇ ਆ, ਜੋ ਸਾਨੂੰ ਸਮਾਜਿਕ ਬਣਾਉਂਦੇ ਆ। ਪਰ ਇਹਦੇ ਵਿੱਚ ਜੀਵਨ ਬਹੁਤਾ ਸੁਥਰਾ ਨਹੀਂ ਹੁੰਦਾ, ਕਿਉਂਕਿ ਕੁਦਰਤ ਦਾ ਵੀ ਤਾਂ ਇੱਕ ਕਾਨੂੰਨ ਹੈ, ਲੜੋ ਤੇ ਵਧੋ। ਸਾਰੀ ਸ੍ਰਿਸ਼ਟੀ ਪਰਿਵਰਤਨਸ਼ੀਲ ਹੈ। ਹਰ ਚੀਜ਼ ਬਦਲਣ ਯੋਗ ਆ, ਅਸੀਂ ਵੀ ਇਸ ਵਿੱਚ ਸ਼ਾਮਿਲ ਹਾਂ। ਜ਼ਰੂਰੀ ਨਹੀਂ ਜੋ ਚੱਲਿਆ ਆ ਰਿਹਾ ਹੈ, ਉਸ ਨੂੰ ਮੰਨਿਆ ਜਾਵੇ। ਨਾ ਮੰਨਣ ਦਾ ਮਾਦਾ ਵੀ ਹੋਣਾ ਚਾਹੀਦਾ ਹੈ। ਕਈ ਵਾਰ ਕੁਦਰਤ ਦਾ ਕੋਈ ਅੰਸ਼, ਕੋਈ ਰੂਪ ਤੁਹਾਨੂੰ ਆ ਕੇ ਕੋਈ ਉਮੀਦ ਦਿੰਦਾ ਹੈ। ਬਸ ਪਹਿਚਾਨਣਾ ਹੁੰਦਾ ਹੈ। ਜੋ ਬੱਚੀ ਉਹਨੂੰ ਕਮਜ਼ੋਰੀ ਲੱਗ ਰਹੀ ਸੀ, ਉਹੀ ਉਹਦੀ ਤਾਕਤ ਬਣ ਗਈ। ਲੜਾਂਗੀ, ਆਪਣੀ ਪਰੀ ਲਈ, ਉਹਦੀ ਜ਼ਿੰਦਗੀ ਲਈ। ਤਾਰਾ ਮਨੋ ਹੀ ਮਨ ਇਸ ਲੜਾਈ ਨੂੰ ਦ੍ਰਿੜ ਕਰ ਲਿਆ।